ਹੋ ਰਿਹਾ ਪਹਿਲੇ ਟਰੈਕਟਰ ਵਾਲਾ। ਲਓ ਜੀ, ਆ ਗਏ ਆਪਣੇ ਬੰਦੇ।
ਹਾਂਜੀ ਬਸ ਠੀਕ ਹੈ ਲੱਡੀ, ਠੀਕ ਹੈ ਲੱਡੀ।
ਹੋਰ ਸਿੰਮੀ ਵੀਰ, ਚੱਲ ਫਿਰ। ਹਾਂ ਵਧੀਆ,
ਚਲੋ ਫਿਰ ਵਹੀਂ ਖੜੇ ਲੈਂਗੇ ਘਰ ਹੈ ਨੀ ਵਹੀਂ।
ਹਾਂ ਚੱਲ ਅੱਗੇ ਅੱਗੇ ਕਰ ਲੈ। ਲਓ ਜੀ, ਆਪਾਂ ਨੇ ਹੁਣ ਗੱਡੀ ਖੜਾ ਦੇਣੀ ਉਰੇ ਬਈ ਪੰਪ ਪਾ ਇੱਕ, ਤੇ ਇੱਕ ਗੱਡੀ ਮਾ ਹੋ ਲੂੰਗੇ ਆਪਾਂ। ਲਓ ਜੀ, ਪਹੁੰਚ ਗਏ ਆਪਾਂ ਪੰਪ ਤੇ ਬਈ। ਤੇ ਗੱਲ ਮਾ ਤੇਲ ਪਵਾ ਲਈਏ ਥੋੜਾ ਜਿਹਾ ਗੱਡੀ ਮਾ ਹੋਰ। ਕਰ ਲੈ ਕਰ ਲਈ ਜ਼ੀਰੋ ਚੈੱਕ ਪਾ ਦੇ ਤੂੰ। ਤੇ ਬਾਕੀ ਇੱਕ ਗੱਡੀ ਉਹ ਸਾਹਮਣੇ ਲਾ ਦੀ ਆਪਾਂ ਨੇ, ਗਏ ਸਿੰਮੀ ਨੂੰ ਲਾਣ ਬਈ। ਤੇ ਪੰਪ ਬਹੁਤ ਖੁੱਲਾ ਡੁੱਲਾ ਬਈ ਉਹ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਭਗਤੂਪੁਰ, JAGGA BOSS ਪਹੁੰਚਣੇ ਵਾਲੇ ਆਪਾਂ। ਰਹਿ ਗਿਆ ਕਿਲੋਮੀਟਰ ਦਾ ਰਸਤਾ ਬਈ।
ਟਰੈਕਟਰ ਖੜੀ ਆ ਦੇਖੀ।
ਇਹ ਆ ਗਈ ਵਰਕਸ਼ਾਪ, ਸਾਹਮਣੇ ਬਣ ਰਹੀ ਹੈ ਜਿਹੜੀ ਤਿਆਰ ਹੋ ਰਹੀ ਹੈ ਬਈ ਨਵੀਂ। ਇਹ ਉਹ ਦੇਖੋ ਗੇਟ ਲੱਗਿਆ ਵਾ ਸਾਹਮਣੇ,
ਉਹ ਖੜੇ ਉਰੀ ਦਿਸਾਈ ਟਰੈਕਟਰ ਖੜੇ ਆ।
ਇਹ ਨਵੀਂ ਹੋ ਰਹੀ ਤਿਆਰ। ਉਹ ਦੇਖੋ ਟਰਾਈ ਮਾਰ ਰਹੇ ਉਹਦੇ ਕਿੰਨਾ ਕਿੰਨਾ ਥੱਲੇ ਤਾਰਿਆ ਵਾ ਟਰੈਕਟਰ ਹੈਂ।
ਹੂੰ
ਉਹ ਦੇਖੋ ਬਈ, ਇਹ ਨਵੀਂ ਵਰਕਸ਼ਾਪ ਤਿਆਰ ਕਰ ਰਿਹਾ। ਦੇਖੋ ਬਈ, ਦੇਖਿਆ ਹੋਣਾ ਤੁਸੀਂ ਵੀਡੀਓ ਮਾ ਪਹਿਲਾਂ। ਤੇ ਬਾਕੀ ਉਹ ਦੇਖੋ ਕਿਆ ਗਾਹ ਪਾਇਆ ਵਾ
ਇਹ ਵੀ ਪਾਣੀ ਸੁੱਕ ਗਿਆ ਜੀ, ਪਾਣੀ ਹੋਇਆ ਕੰਮ ਥੋੜਾ ਜਿਹਾ ਜ਼ਿਆਦਾ ਟਰਾਈ ਆ ਰਿਹਾ।
ਹੈਂ। ਉਹ ਪਈ ਆ ਹੈਰੋਂ ਤੇ ਟਿੱਲਰ। ਬਾਕੀ ਟਰੈਕਟਰ ਦੇਖੋ ਕਿੰਨਾ।
ਉਹ ਬੈਠੇ ਜੌਂਡੀਅਰ,
ਉਹ ਟਰੈਕਟਰ ਉੱਪਰ ਟਰੈਕਟਰ ਪਾ ਨਹੀਂ ਬੈਠਿਆ ਜੌਨ ਡੀਅਰ ਵਾ।
ਜੌਂਡੀਅਰ।
ਟਰੈਕਟਰ ਦੇ ਕਿੰਨੇ ਥੱਲੇ ਉਤਾਰਿਆ ਵਾ ਬਾਈ, ਬੱਲੇ ਬੱਲੇ। ਹਿੱਸਾ ਤਲੇ ਦੇ ਤਲਾ ਹੀ ਲੱਗ ਲਿਆ ਢਿੱਡ ਢੁੱਡ ਟਰੈਕਟਰ ਦਾ ਹੈ।
ਹੂੰ ਟਰਾਈ ਲੈ ਨਾ ਬੈਰੀ ਹੋ ਗਈ।
ਹਾਂ,
ਸਤਿ ਸ੍ਰੀ ਅਕਾਲ ਵੀਰ, ਕਹਾਂ ਤਸਾਈ ਖੜੇ ਟਰੈਕਟਰ? ਉਹ ਸੜਕ 'ਤੇ ਖੜੇ ਨੇ।
ਬਾਕੀ ਇਧਰ ਚਾਚੇ ਨੇ ਮਿਲਾ ਲਿਆ ਫੋਨ, ਦੇਖੋ
ਆ ਗਏ, ਆ ਗਏ, ਆ ਗਏ, ਠੀਕ ਹੈ, ਠੀਕ।
ਕਰ ਰਿਹਾ ਗੱਲ ਚਾਚਾ।
ਹੂੰ
ਚਲੋ ਬਈ।
ਕਿਆ ਕਹਿ ਰਿਹਾ?
ਅੱਛਾ, ਕਿੱਥੇ ਖੜੇ? ਮੈਂ ਟਰੈਕਟਰ ਸਹੀ ਖੜਿਆ ਤਾਂ।
ਉਧਰ ਹੀ ਬੁਲਾ ਰਿਹਾ,
ਹਾਂ, ਚਲੋ ਉਧਰ ਲੈ ਲਓ।
ਬੈਗ ਲੈ ਲਈਏ। ਲਓ ਜੀ, ਉੱਥੇ ਹੀ ਬੁਲਾ ਰਿਹਾ ਬਾਈ, ਕਹਿ ਰਿਹਾ ਇੱਧਰ ਹੀ ਆ ਜਾਓ।
ਇਹਨੂੰ ਪਤਾ, ਇਹਨੂੰ ਵੀ ਪਤਾ ਨਹੀਂ ਇਨਕਾ ਵੀ ਤਾਂ ਨਹੀਂ ਉਰੀ ਹੋ ਗਏ ਨੇ।
ਚੱਲ ਠੀਕ ਹੈ, ਵਧੀਆ
ਜਦੀ ਮੁੜਿਆ, ਜਦੀ ਮੁੜ ਕੇ ਦੇਖਿਆ ਉਹਨੇ, ਉਹਨੂੰ ਕਿਹਾ ਉਰੀ ਦੇਖ ਲਿਆ ਉਹਨੇ ਟਰੈਕਟਰ ਹੈ ਨੀ
ਹੈ।
ਮੈਂ ਕਹਾ ਖੜਾ ਹੀ ਤੇਰਾ
ਲਓ ਜੀ, ਫੋਨ ਕਰ ਲਿਆ ਚਾਚੇ ਨੇ ਜੱਗੇ ਵਾ,
ਚਲੋ ਲੈ ਲਈ ਇਸਕੇ ਮੈਂ ਲੱਗ ਜਾਏਗਾ।
ਕਹਿ ਰਿਹਾ ਉਰੀ ਆ ਜਾਓ ਬਈ, ਕਹਿ ਰਿਹਾ।
ਨਾ। ਪਹਿਲਾਂ ਆਪ ਲਏ ਬਈ ਉਹ ਮੋਡੀਫਿਕੇਸ਼ਨ ਕਰਕਾ ਨਾ, ਪਹਿਲਾਂ ਟਰਾਈ ਆਪਣੀ ਤਸੱਲੀ ਕਰਾਂਗਾ,
ਹਾਂ
ਸ- ਆਪਣੀ ਤੋਂ ਸੰਤੁਸ਼ਟੀ ਹੋ ਗਈ, ਫਿਰ ਦੇ ਟਰੈਕਟਰ।
ਫੇਰ ਮਾਰੇ ਮੈਂ ਫੋਨ ਕਰਾਂਗਾ ਵੀ ਥੰਮ ਆ ਜਾਓ, ਫਿਰ ਆਪਾਂ ਚਲੇ ਗਏ, ਫੇਰ ਆਪਣੇ ਸਾਹਮਣੇ ਟਰਾਈ ਕਰਾਵਾਂਗਾ ਪੂਰੀ ਫੁੱਲ ਵੀ ਟਰਾਈ ਫੁੱਲ ਕਰਕੇ ਦੇਖੋ।
ਹਾਂ, ਸਹੀ, ਠੀਕ ਹੈ। ਹਾਂ ਹਾਂ,
ਯੋ ਖੜੀ ਲੈ ਵੀ ਜੱਗੇ ਦੀ ਸਕੂਟਰੀ ਬਾਈ ਆਪਣੀ
अरे उसी तो दोबारा रंग कर दिया सिम इस पर।
ਹੈ ਇਸੀ ਕੀ ਤੋਂ ਅੱਛੇ ਥੋੜੀ
ये किसकी है?
ਇਸੀ ਕੀ ਹੈ
ਤੋਂ ਯਾਰੀ
नहीं, रंग दोबारा करे इस पर।
ਨਾ ਨਾ ਕੋਈ
ਨਾ ਬਾਰਸ ਕਰਕੇ ਹੋਊਗੀ ਸਾਫ, ਬਾਰਸ ਨੇ ਧੋ ਦੀ।
अब वो साफ है।
ਹਾਂ।
ਲਓ ਜੀ, ਸਿੰਮੀ ਪੁਨੀਆ ਜੀ ਤੇ ਮਿਲੋ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲੈ ਵੀ ਮਿੱਤਰੋ, ਅੱਜ JAGGA BOSS ਤੋਂ ਮਿਲਾਵਾਂ ਤੁਹਾਨੂੰ ਇੱਕ ਹੋਰ ਵੀਡੀਓ ਨਵੀਂ, ਦੇਖਿਓ YouTube ਪਰ।
ਅੱਜ ਬਲੌਗ ਆਪਣਾ ਬਈ ਜੱਗੇ ਬੌਸ ਕਾ ਦੇਖਿਓ ਬਈ, ਪੂਰਾ ਧਮਾਕਾ ਪਾਉਂਗੇ।
ਹਾਂ, ਸਾਰੇ ਬਾਈ ਦੇਖਾ ਔਰ ਸ਼ੇਅਰ ਕਰਿਓ ਬਾਈ।
ਦੇਖੋ ਕੁਦਰਤੀ ਟਰੈਕਟਰ ਵੀ ਆਪਾਂ ਨੂੰ ਮਿਲ ਗਿਆ ਗਾ, ਟਰਾਈ ਕਰ ਰਿਹਾ ਦੇਖੋ।
ਵੇਟ ਦੇਖ ਵੇਟ ਦੇਖ ਅੱਗਾ ਪੂਰਾ ਭਰ ਲਿਆ।
ਹੈ
ਮੋਡੀਫਾਈ ਹੋਇਆ ਵਾ ਇਹ ਵੀ।
ਮਿਲ ਭਾਈ ਸੁਖਮਨ ਸਿੰਘ ਜੱਗੇ ਬੌਸ ਨੂੰ। ਟਰੈਕਟਰ ਕਾ ਦੇਖੋ ਬਈ ਕਿਆ ਹਾਲ ਹੋਇਆ ਵਾ, ਰੰਗ ਰੁੰਗ ਦਾ ਦਿਖੇ ਨਹੀਂ ਰਿਹਾ ਟਰੈਕਟਰ ਕਾ ਵੀ ਕਿਹੜਾ ਰੰਗ ਆ ਰੀਮਾ ਦਾ।
ਆਪਣੀ ਸਿੰਮੀ ਪੂਲ
ਸਿੰਮੀ ਪੁਨੀਆ।
ਕਹੀਂ।
ਚੱਲ ਚੱਲ।
ਸਿੰਮੀ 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 ਸਿੰਮੀ। ਲਓ ਜੀ, ਚਲੋ ਜੀ।
Daily try.
ਹਾਂ, ਲੈ ਲਈ ਹੋਣੀ।
ਚਲੋ ਚਲਾ ਗੱਡੀ ਦੇਖੋ
ਹਾਂ, ਗਾਰਾ ਦਾ ਪਿਆ, ਮੈਂ ਕਿਆ ਟਰਾਈ ਲਈ ਹੋਈ ਹੋਣੀ।
ਇਹ ਮਾਰੀ ਹੈ ਨਾ, ਇਹ ਨਹੀਂ ਸੋਚਦਾ ਨਾ ਐਸੀ ਗੱਲ ਸਿਖਾਵਾਂ।
ਅੱਛਾ, ਚਲੋ ਜੀ। ਛੱਤੀ ਤੀਹ।
ਦਿਖਾਏ
ਹਾਂਜੀ ਹਾਂਜੀ, ਹੋਰ ਸੁਣਾਓ? ਵਧੀਆ। ਉੱਪਰਲਾ ਟਰੈਕਟਰ ਉਹ ਖੜੇ।
ਦੱਸ ਗਿਆ ਭਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਸਿੰਮੀ ਪੁਨੀਆ ਜੀ, ਕੀ ਹਾਲ ਹੈ ਜੀ?
ਕਿਆ ਹਾਲ ਹੈ? ਬਸ ਠੀਕ ਹੈ ਜੀ। ਹੋਰ ਜੀ? ਹਾਂ, ਕੋਈ ਨਹੀਂ, ਕਰਾਂਗੇ ਬਸ,
ਪਿੱਛੇ ਸਾਰੀ ਕਮੀਜ਼ ਭਰ ਗਈ ਤੇਰੀ।
ਇਹ ਵੀ ਨਾ ਛੱਡੀਏ ਇਹਨੂੰ ਜਦ ਤੱਕ ਸੋਚਦਾ ਨਹੀਂ ਹੈ।
ਕੋਈ ਬਾਤ ਨਹੀਂ। ਨਹੀਂ ਵੀ ਨਹੀਂ ਛੇੜਦੇ ਜੀ, ਇਹ ਥੋੜੀ ਦੇਰ ਮੈਂ ਸੁੱਕ ਜਾਏਗਾ ਜੀ, ਪਤਾ।
ਕਿੱਥੇ ਲੈਣਾ ਟਰਾਈ?
ਅੱਛਾ ਅੱਛਾ,
ਮੰਡੀ ਮੈਂ ਗਏ।
ਪਤਾ ਨਹੀਂ, ਦੇਖਾਂਗੇ ਜਾਏਗਾ। ਨਹੀਂ, ਮੈਂ ਨਾ ਗਈ ਨਹੀਂ ਮੰਡੀ ਮੈਂ ਤਾਂ। ਚਲ ਆਈ ਬਈ ਯਾਰ, ਹੋਊਗਾ ਥੋੜਾ ਬਹੁਤਾ, ਮੰਨ ਲੈ ਬਣੇਗਾ ਸਿਸਟਮ, ਵਹਾਂ ਰੂੜਾ ਰਾਟਾਵੇਟਰ ਫਿਰ ਜਾਏਗਾ।
ਹਾਂ, ਉਹ ਵੀ ਬੱਤ ਵੀ ਆਏ ਗਏ ਖੇਤ, ਉੱਥੇ ਤਾਂ ਪਾਣੀ ਪੂਣੀ ਖੜਿਆ ਹੋਣਾ ਡੂੰਘਾ ਨਾ ਕਰਕੇ।
हाँ, फिर उस तो हाँ, वहाँ तो पानी कम आ जाता।
ਹਾਂ,
ਨਵਾਂ ਹੀ ਲਾ ਦਿੰਦੇ ਆ। ਨਵਾਂ ਜਾਲੀ ਦਾ, ਹਾਂ, ਜਾਲੀ ਵਾਲਾ।
ਜੋ ਟਰੈਕਟਰ ਦੂਸਰਾ ਪਾਇਆ ਬਈ, ਪਹਿਲੇ ਵਾਲਾ ਕੱਢ ਤਿਆ। ਇਹ ਵੀ ਇਸਕੀ ਚੱਲ ਰਹੀ ਹੈ ਟਰਾਈ। ਦੇਖਾਂਗੇ ਕਿਹੜਾ ਜ਼ੋਰ ਮਾਰ ਰਿਹਾ ਜ਼ਿਆਦਾ, ਫਰਕ ਹੈ ਕਿ ਨਹੀਂ। ਜਿਹੜਾ ਬਾਈ ਉੱਪਰ ਬੈਠਾ ਇਹਨੂੰ ਵਹਿਮ ਜਿਹਾ ਹੋ ਰਿਹਾ।
ਪਹਿਲੇ ਟਰੈਕਟਰ ਵਾਲਾ। ਉਹ ਆ ਗਿਆ। ਤੇ ਕਹਿੰਦੇ ਜੱਗਾ ਮਿੱਤਰੋ, ਭਗਤੂਪੁਰੀਆ ਜੱਗਾ ਮਿੱਤਰੋ, ਜੱਗਾ, ਇਹ JAGGA BOSS ਹੈ ਮਿੱਤਰੋ, ਭਗਤੂਪੁਰੀਆ। ਇਹ ਦੇਖੋ, ਚੜਾ ਦੇ ਚੜਾ ਦੇ ਖੰਭੇ ਕੇ ਉੱਪਰੇ, ਉੱਪਰ ਤਾਰਾਂ ਕੇ ਜੋੜ ਚੈੱਕ ਕਰੂਗਾ ਚੜ ਕੇ। ਜ਼ਿਮੀਦਾਰ ਹੁਣ ਆਪ ਲੱਗਿਆ ਚਲਾਣ ਬਈ, ਪਰ ਇਸਕਾ ਨਹੀਂ ਹੈ ਟਰੈਕਟਰ, ਉਹ ਇਸਕਾ ਟਰੈਕਟਰ ਪਰਾਂ ਕੱਢਤਿਆ ਬਾਈ। ਇਸਕੇ ਮਨ ਮਾ ਬਾਈ ਕੇ ਥੋੜਾ ਵਹਿਮ ਜਾ ਹੋ ਰਿਹਾ, ਕਹਿ ਰਿਹਾ ਵੀ ਮੇਰਾ ਟਰੈਕਟਰ ਦਬ ਰਿਹਾ, ਧੂੰਆਂ ਮਾਰ ਰਿਹਾ। ਇਹ ਚਲਾ ਕੇ ਦੇਖੂਗਾ ਇਸ ਨੂੰ ਇਹ।
ਦੇਖਣੀ ਦੇਖ ਲੈ ਹੁਣ ਉਹ ਵੀ ਰਹਿ ਸਾਰਾ। ਹੈਂ ਹੋਰ ਨਹੀਂ ਚਲਾਉਂਦਾ। ਲਓ ਜੀ, ਛੱਤੀ ਤੀਹ ਕੱਢਦੇ ਆ, ਫੋਰ ਬਾਈ ਫੋਰ ਪਾ ਰਹੇ ਆ ਬਾਈ। ਫੋਰ ਬਾਈ ਫੋਰ ਕੀ ਲਿਆਉਂਗੇ ਡਰਾਈਵ। ਛੱਤੀ ਤੀਹ four by four Jagga Boss tractor.
ਮੱਖਣ ਭਾਜੀ ਮੂੰਹ ਦੇਖ ਲਓ ਟਰੈਕਟਰ ਨੇ ਉਹ ਉਹ ਜਿਹੜਾ ਇਹ ਕੱਢ ਰਿਹਾ ਨਾ ਜੋ ਇਸਕਾ ਮੱਖਣ ਬਾਈ ਦਾ।
ਵਧੀਆ ਕੰਮ ਤੇਲ ਦਾ ਉਹ ਤੇਲ ਘੱਟ ਹੂੰ ਇਹ ਆੜੇ ਜੋੜ ਲਈਏ ਹੈ ਨੀ।
ਕਿਸ ਤੇ?
ਮਗਾ ਇਹ ਬਾਈ ਦੋ ਜੋ ਜਿਸ ਤਰ੍ਹਾਂ ਕਰੇ ਟਰੈਕਟਰ ਰੋਕ ਲੈ ਨਾ ਕਲਚ ਦਾਬ ਲਿਆ।
ਹਾਂ ਹਾਂ
ਇਹਨੂੰ ਪੁੱਛ ਰਹੇ ਵੀ ਤੋ ਟਰੈਕਟਰ ਕਦੀ ਕਦਾਰ ਚਲਾਉਂਦਾ ਹੋਗਾ ਮੰਨ ਲੈ। ਇਹ ਕਹਿ ਰਿਹਾ ਮੇਰੇ ਤੋਂ ਝੂਠਾ ਵੀ ਕਿ ਘਰਾਂ ਦੇ ਕਿੱਦਾਂ ਜੋੜਦੀ ਹੈ ਟਰੇਲੀ, ਅਰੇ ਮੈਂ ਕਿੱਦਾਂ ਦੇ ਘਰਾਂ ਲੈ ਜੀਏ ਜਿਤਨੇ ਚਲਾਉਂਦੇ ਉਹ ਫੇਰ ਰੋਕਾ ਖੜ ਕੇ ਦੇਖ ਚਲਾ ਦੇਖਦੇ ਵੀ ਟਰੈਕਟਰ ਕਿ ਨਹੀਂ ਕਰੀਏ।
ਆਹੋ ਹਾਂ
ਇਹ ਦੇਖ ਰੋਕ ਲੈ ਗੱਤੀ ਲੈ ਕਿਹੜੇ ਦੇਗਾ ਬਸ ਮੋੜ ਮੋੜ ਦਾ ਰੋਕ ਲੈ ਗੱਤੀ ਹੈ। ਅਰੇ ਉਹ ਤੇ ਟਰੈਕਟਰ ਕਦੀ ਨਹੀਂ ਦੇਖਿਆ ਦੇਖੋ ਭਾਈ ਟਰੈਕਟਰ ਦੇਖ ਲਿਆ ਫੀਲ ਕਰ ਹੈ ਨੀ।
ਹਾਂ ਔਰ
ਉਹ ਮਾਨੇ ਬਾਕੀ ਕਹਿਣੇ ਕੀ ਬਾਤ ਹੁੰਦੇ ਕਦੀ ਆਪ ਦੀ ਟੀਲਰਾਂ ਮੈਂ ਖੜੇ ਹੁੰਦੇ ਦੇਖਿਆ
ਨਾ ਨਾ
ਇਹ ਦੇਖਿਆ ਦੇ ਤੇ ਆਪ ਖੜੇ ਨਹੀਂ ਮਾਨੇ ਕਦੀ ਆ ਤੂੰ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਖੜੇ ਹੋਗਾ ਬਈ ਕਦੀ ਵੀ ਨਹੀਂ ਹੁੰਦਾ।
ਇੰਦਰਾ ਵਾ ਕਿੱਥੇ ਨਾ।
ਔਰ ਭੈਣ ਜੋ ਟਿਕਟ ਦਾ ਜ਼ੋਰ ਨਾ ਮਾਰਦਾ ਕਿਉਂਕਿ ਤਣਾ ਪੱਕਾ ਜ਼ਿਆਦਾ ਇਹ ਦੇਖ ਮੈਂ ਕੁਝ ਕਹਿ ਨਹੀਂ ਤੈਨੂੰ ਮੈਂ ਤੇ ਤੀਨ ਗੇੜੇ ਕਰਿਆ ਤੂੰ ਚਲਾਵਾਂਗਾ ਬਾਈ ਇੱਕ ਗੇੜੇ ਮੈਂ ਨਹੀਂ ਗੇੜੇ
ਹੂੰ ਬਾਈ ਘੱਟ ਵੱਧ ਚਲਾਵਾ ਵਾ, ਅਣਜਾਣ ਜਾਏ ਪੂਰਾ ਹੰਡਿਆ ਵਾ ਨਹੀਂ ਹੈ ਡਰਾਈਵਰ ਬਾਈ।
ਮੇਰੇ ਘੱਟ। ਹਾਂ, ਇਹ ਪਿੱਛਾ ਦੇਖਣੇ ਕੀ ਤਾਂ ਲੋੜ ਨਹੀਂ ਜੱਟ ਦੇਖੀ ਮੈਂ ਜੋ ਟਰੈਕਟਰ ਆਪਕੋ ਬਤਾਵਾਂਗਾ ਵੀ ਅੱਗਾ ਲਿਫਟ ਗਿਰ ਰਹੀ ਕਿਤਨੀ ਗਿਰ ਰਹੀ ਕਿਤਨੀ ਖੈਂਚਣੀ ਹੈ ਨਹੀਂ।
ਟਰੈਕਟਰ ਦਾ ਮਾਲਕ ਇਹ ਹੈ। ਔਰ ਪੰਦਰਾਂ ਪੰਦਰਾਂ ਕੇ ਟਿੱਲਰ ਹੈ ਕਲਟੀਵੇਟਰ, ਔਰ ਦੇਖੀ ਕਿੰਨੀ ਕੁ ਰੇਸ ਮਾ ਚੱਲ ਰਿਹਾ।
ਹਾਂ, ਔਰ ਉਹ ਜਿਸ ਤਰ੍ਹਾਂ ਸਿੰਪਲ ਹੁੰਦਾ ਨਾ ਟਰੈਕਟਰ ਦੱਬ ਲੈਂਦਾ ਬਾਈ ਵੀ ਕਈ ਵਾਰ ਮੰਨ ਲੈ ਕਲਚ ਪੜ ਜਾਂਦਾ ਦੱਬਣਾ।
ਹਾਂ
ਰੇਸ ਨਹੀਂ ਸਹੀ ਦਿੰਦਾ ਨਾ, ਪਰ Holland ਤੋਂ ਐਸਾ ਟਰੈਕਟਰ।
ਰੱਬਦਾ ਤਾਂ ਹੈ ਹੀ ਨਹੀਂ ਬਾਈ, ਖੜਾ ਹੋ ਹੋ ਗਿਆ ਮਾਰਾ ਜ਼ੋਰ ਦੇਖੋ। ਅਰ ਧਰਤੀ ਮਾ ਤਾਰੇ ਮੈਂ ਟਿੱਲਰ ਪੰਦਰਾਂ ਪੰਦਰਾਂ ਕੇ ਦੇਖ ਲਓ। ਹੈ ਮਾ ਜੂਮ ਕਰ। ਲਿਫਟ ਪੂਰੀ ਤਲਾ ਗੇਰੀ ਵੀ ਬਾਈ, ਦੇਖੋ ਕਿੰਨੇ ਤਲਾ ਜਾ ਰਹੇ ਟਿੱਲਰ।
ਮੈਂ ਤਾਂ ਬਾਈ ਜੀ
ਹੈ ਟਿੱਲਰ ਦੇ ਕਿੰਨੇ ਡੂੰਘੇ ਜਾ ਰਹੇ ਹੈ।
हाँ हाँ, ਤੱਪੜ ਵੀ ਤਾਂ ਬਹੁਤ ਹੈ ਭਾਈ, ਕਿਉਂਕਿ ਉਹ ਖੇਤ ਬਹੇ ਵੇ ਥੋੜੀ ਹੈ ਤਾਂ ਉੱਪਰ ਦੇ ਹੋਰ
ਟੈਨਾਂ ਤਲੇ ਲੱਗਣੇ ਵਾਲੀ ਹੋਈ ਵੀ ਦੇਖ ਲੈ। ਟੈਨਾਂ ਵਾ ਮਿੱਟੀ ਲੱਗ ਟੈਨਾਂ ਲੱਗ ਰਹੀ ਹੈ ਦੇਖ ਲੈ।
ਇਹ ਲੈ ਦੇਖ।
ਉਹ ਦੇਖ
ਅਰੇ ਉਹ ਤੱਪੜ ਦੇਖ ਕੀ ਤਰ੍ਹਾਂ ਪੜਿਆ ਵਾਹਨ
ਹਾਂ,
इसके माँ भी ऐसे वाहन में भी लग जोर से लग गया ना टीलर।
ਇਹ ਗੇਅਰ ਬਦਲਦੇ ਗੇਅਰ ਬਦਲਦੇ ਆ।
हाँ, दो हजार रुपये कह तने वो ये उन्नीस सौ अठारह उन्नीस सौ चक्रा पर तकरीबन कम चलाना है, फिर एवरेज भी।